ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਨਵੋਦਿਆ ਵਿਦਿਆਲਿਆ ਦੇ ਵਿੱਚ ਕਿ ਦਸਵੀਂ ਪਾਸ ਵੈਕੈਂਸੀ ਆ ਚੁੱਕੀ ਹੈ। ਜਿੰਨਾ ਵੀ ਕੈਂਡੀਡੇਟ ਨੇ ਜੀ ਦਸਵੀਂ ਪਾਸ ਕੀਤੀ ਹੈ, ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ ਜੀ। ਠੀਕ ਆ ਜੀ। ਨਵੋਦਿਆ ਵਿੱਚ ਇਹ ਪੋਸਟਾਂ ਨਿਕਲੀ ਹਨ ਜੀ, ਜਿਹਦੀ ਲਾਸਟ ਤਰੀਕ ਦੀ ਗੱਲ ਕਰੀਏ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਹੈ ਜੀ। ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਤੁਸੀਂ ਜਿਹੜੇ ਫਾਰਮ ਭਰ ਸਕਦੇ ਹੋ ਜੀ। ਤੇ ਗੱਲ ਕਰੀਏ ਜਿਹੜੀ ਫੀਸ ਆ ਜੀ, ਜੋ ਫੀਸ ਰੱਖੀ ਗਈ ਹੈ ਐਸਸੀ ਦੀ, ਉਹ ਹੈਗੀ ਹੈ ਜੀ ਪੰਜ ਸੌ ਰੁਪਿਆ। ਤੇ ਗੱਲ ਕਰੀਏ ਜਨਰਲ ਦੀ ਫੀਸ ਜੀ, ਉਹ ਹੈਗੀ ਇੱਕ ਹਜ਼ਾਰ ਰੁਪਿਆ। ਇਹ ਤੁਸੀਂ ਆਨਲਾਈਨ ਫੀਸ ਪੇ ਕਰਨੀ ਹੈ ਜੀ। ਠੀਕ ਹੈ ਜੀ। ਐਮਟੀਐਸ ਦੀ ਪੋਸਟਾਂ ਨੇ ਜੀ। ਠੀਕ ਹੈ। ਟੋਟਲ ਉੱਨੀ ਵੈਕੈਂਸੀਆਂ ਨੇ, ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਇਹ ਜੋ ਇਹ ਜਾਣਕਾਰੀ ਤੁਸੀਂ ਲੈਣੀ ਹੈ, ਆਨਲਾਈਨ ਕਿਸ ਤਰ੍ਹਾਂ ਅਪਲਾਈ ਕਰਨਾ ਜੀ, ਠੀਕ ਹੈ ਜੀ, ਯਾਨੀ ਕਿਹੜੀ ਸਾਈਟ ਤੇ, ਸਰਕਾਰੀ ਪੋਸਟ ਡਾਟ ਕਾਮ ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਇਹ ਲਿੰਕ ਮਿਲ ਜੂਗਾ ਆਫੀਸ਼ੀਅਲ ਵੈਬਸਾਈਟ ਦਾ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਇਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ ਜੀ, Sewak info ਨੂੰ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।